ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਆਰਜ਼ੀ ਵਿਦੇਸ਼ੀ ਕਾਮੇ ਘਟਾਉਣ ਦਾ ਫੈਸਲਾ ਬਿਲਕੁਲ ਗਲਤ, ਟਰੂਡੋ ਸਰਕਾਰ ਦੇ ਫੈਸਲੇ ਦੇ ਉੱਤੇ ਮਾਹਰਾਂ ਨੇ ਦਿੱਤੀ ਰਾਏ। ਚੀਨ ਦਾ ਕੈਨੇਡਾ ਸਰਕਾਰ ਨੂੰ ਵੱਡਾ ਝਟਕਾ, ਕੈਨੋਲਾ ਤੇ ਐਂਟੀ ਡੰਪਿੰਗ ਜਾਂਚ ਸ਼ੁਰੂ ਕਰਨ ਦੀ ਯੋਜਨਾ। ਅਲਬਰਟਾ ਸਰਕਾਰ ਨੇ ਆਪਟ ਇਨ ਸੈਕਸ ਸਿੱਖਿਆ ਨੀਤੀ ਬਾਰੇ ਕੀਤਾ ਵਿਚਾਰ, ਇਸ ਫਾਲ ਸੀਜ਼ਨ ਦੇ ਵਿੱਚ ਲਿਆਂਦਾ ਜਾਵੇਗਾ ਕਾਨੂੰਨ। ਸਸਕੇਚੁਅਨ ਵੱਲੋਂ ਹਾਰਡ ਟੂ ਫਿਲ ਪ੍ਰੋਗਰਾਮ ਬੰਦ, ਛੇ ਅਤੇ ਗਿਆਰਾਂ ਸਤੰਬਰ ਨੂੰ ਸੈਮੀਨਾਰ ਲਗਾ ਕੇ ਦਿੱਤੀ ਜਾਵੇਗੀ ਜਾਣਕਾਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਬੀਤੇ ਦਿਨ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਗਿਣਤੀ ਘਟਾਉਣ ਦਾ ਫੈਸਲਾ ਲਿਆ ਗਿਆ ਤੇ ਹੁਣ ਇਸ ਫੈਸਲੇ ਦਾ ਜਿੱਥੇ ਵਿਦੇਸ਼ੀ ਕਾਮਿਆਂ ਦੇ ਵੱਲੋਂ ਵਿਰੋਧ ਕੀਤਾ ਗਿਆ, ਉੱਥੇ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਵੀ ਜੰਮ ਕੇ ਇਸ ਦਾ ਵਿਰੋਧ ਕੀਤਾ ਤੇ ਹੁਣ ਸਿਆਸੀ ਕਾਰੋਬਾਰੀਆਂ, ਮਾਹਰਾਂ ਅਤੇ ਇਮੀਗ੍ਰੇਸ਼ਨ ਹਮਾਇਤੀਆਂ ਦੇ ਵੱਲੋਂ ਵੀ ਇਸ ਦਾ ਤਿੱਖਾ ਵਿਰੋਧ ਕਰਦਿਆਂ ਹੋਇਆਂ ਕਿਹਾ ਜਾ ਰਿਹਾ ਹੈ ਕਿ ਆਰਜ਼ੀ ਵਿਦੇਸ਼ੀ ਕਾਮੇ ਘਟਾਉਣ ਦਾ ਫੈਸਲਾ ਬਿਲਕੁਲ ਗਲਤ ਹੈ। ਟਰੂਡੋ ਸਰਕਾਰ ਵੱਲੋਂ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਗਿਣਤੀ ਘਟਾਉਣ ਦੇ ਫੈਸਲੇ ਨੂੰ ਨਿਰੋਲ ਸਿਆਸੀ ਕਰਾਰ ਦਿੰਦਿਆਂ ਕਾਰੋਬਾਰੀਆਂ, ਆਰਥਿਕ ਮਾਹਰਾਂ ਅਤੇ ਇਮੀਗ੍ਰੇਸ਼ਨ ਹਮਾਇਤੀਆਂ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਕਿਰਤੀਆਂ ਦੀ ਜ਼ਰੂਰਤ ਹੈ ਅਤੇ ਅਸਲ ਵਿੱਚ ਘੱਟ ਉਜਰਤ ਦਰਾਂ ਵਾਲੀ ਇਹ ਸ਼੍ਰੇਣੀ ਖਤਮ ਹੀ ਕਰ ਦਿੱਤੀ ਜਾਣੀ ਚਾਹੀਦੀ ਹੈ। ਜ਼ਿਆਦਾਤਰ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਕਿਰਤੀਆਂ ਦੀ ਉਪਲਬਧਤਾ ਉਜਰਤ ਦਰਾਂ ਨੂੰ ਸੁਖਾਵਾਂ ਬਣਾਉਣ ਵਿੱਚ ਮਦਦ ਕਰਦੀ ਹੈ ਅਤੇ ਅਜਿਹਾ ਨਾ ਹੋਣ ਤੇ ਉਜਰਤ ਦਰਾਂ ਵਧਣਗੀਆਂ ਅਤੇ ਉਤਪਾਦਕਤਾ ਵਧਾਉਣ ਲਈ ਵਧੇਰੇ ਨਿਵੇਸ਼ ਕਰਨਾ ਹੋਵੇਗਾ। ਕਾਰਲਟਨ ਯੂਨੀਵਰਸਿਟੀ ਵਿੱਚ ਇਕਨੋਮਿਕਸ ਦੇ ਪ੍ਰੋਫੈਸਰ ਕ੍ਰਿਸਟੋਫਰ ਵਰਜ਼ਵਿਕ ਦਾ ਕਹਿਣਾ ਹੈ ਕਿ ਜਦੋਂ ਸਰਕਾਰਾਂ ਜਾਂ ਇੰਪਲਾਇਰ ਕਿੱਲਤ ਦਾ ਗੱਲ ਕਰਦੇ ਨੇ ਤਾਂ ਅਸਲ ਵਿੱਚ ਸਪਸ਼ਟ ਨਹੀਂ ਹੁੰਦਾ ਕਿ ਆਖਰਕਾਰ ਉਹ ਕਹਿਣਾ ਕੀ ਚਾਹੁੰਦੇ ਨੇ। ਕੀ ਇਹ ਮਤਲਬ ਕੱਢਿਆ ਜਾ ਸਕਦਾ ਹੈ ਕਿ ਘੱਟ ਉਜਰਤ ਦਰਾਂ ਤੇ ਕਿਰਤੀਆਂ ਦੀ ਜ਼ਰੂਰਤ ਹੈ ਅਤੇ ਅਸੀਂ ਵੱਧ ਮੁਲਾਜ਼ਮ ਭਰਤੀ ਕਰ ਸਕਦੇ ਹਾਂ? ਕਿਸੇ ਵੀ ਮੁਲਕ ਦਾ ਅਰਥਚਾਰਾ ਇਸ ਤਰੀਕੇ ਨਾਲ ਨਹੀਂ ਚੱਲਦਾ। ਲਿਬਰਲ ਸਰਕਾਰ ਵੱਲੋਂ ਹਾਲ ਹੀ ਵਿੱਚ ਕੀਤੇ ਐਲਾਨ ਮਗਰੋਂ ਵਰਜ਼ਵਿਕ ਨੇ ਕਿਹਾ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਦਾ ਵਰਗ ਹੀ ਖਤਮ ਕਰ ਦਿੱਤਾ ਜਾਵੇ ਅਤੇ ਵੱਧ ਉਜਰਤ ਦਰਾਂ ਵਾਲੀ ਸ਼੍ਰੇਣੀ ਨੂੰ ਇਕਨੋਮਿਕ ਇਮੀਗ੍ਰੇਸ਼ਨ ਪ੍ਰੋਗਰਾਮ ਵਿੱਚ ਸ਼ਾਮਲ ਕਰ ਦਿੱਤਾ ਜਾਵੇ। ਦੂਜੇ ਪਾਸੇ ਨਾਮੀ ਆਰਥਿਕ ਮਾਹਿਰ ਮਾਈਕ ਮੋਫਟ ਨੇ ਵੀ ਖੇਤੀ ਨੂੰ ਛੱਡ ਕੇ ਬਾਕੀ ਸਾਰੇ ਉਦਯੋਗਿਕ ਖੇਤਰਾਂ ਵਿੱਚੋਂ ਆਰਜ਼ੀ ਵਿਦੇਸ਼ੀ ਕਾਮੇ ਖਤਮ ਕਰਨ ਦੀ ਵਕਾਲਤ ਕੀਤੀ। ਇਸ ਦੇ ਉਲਟ ਕੈਨੇਡੀਅਨ ਚੈਂਬਰ ਆਫ ਕਾਮਰਸ ਵਿੱਚ ਭਵਿੱਖ ਦੇ ਕਾਰਜਾਂ ਨਾਲ ਸੰਬੰਧਿਤ ਇਕਾਈ ਦੀ ਸੀਨੀਅਰ ਡਾਇਰੈਕਟਰ ਡਾਇਨਾ ਪਾਲਮੈਰਿਨ ਵੈਲਾਸਕੋ ਦਾ ਕਹਿਣਾ ਹੈ ਕਿ ਅਜਿਹੇ ਕਿਸੇ ਵੀ ਸੁਝਾਅ ਬਾਰੇ ਸਾਵਧਾਨੀ ਵਰਤੇ ਜਾਣ ਦੀ ਜ਼ਰੂਰਤ ਹੈ, ਕਿਉਂਕਿ ਇਹ ਗੱਲਾਂ ਅਰਥਚਾਰੇ ਦੀ ਅਸਲੀਅਤ ਨਾਲ ਮੇਲ ਨਹੀਂ ਖਾਂਦੀਆਂ।
ਉਨ੍ਹਾਂ ਕਿਹਾ ਕਿ ਵੱਡੀ ਗਿਣਤੀ ਵਿੱਚ ਬਗੈਰ ਹੁਨਰ ਵਾਲੀਆਂ ਨੌਕਰੀਆਂ ਵਾਸਤੇ ਘੱਟ ਉਜਰਤਾਂ ਦਰਾਂ ਨਾਲ ਹੀ ਕੰਮ ਚੱਲ ਸਕਦਾ ਹੈ। ਉਨ੍ਹਾਂ ਸਵਾਲ ਉਠਾਇਆ ਹੈ ਕਿ ਕੀ ਕੋਈ ਵੀ ਕਾਰੋਬਾਰੀ ਬਗੈਰ ਹੁਨਰ ਵਾਲੀ ਨੌਕਰੀ ਵਾਸਤੇ ਉੱਚੀ ਉਜਰਤ ਦਰ ਅਦਾ ਕਰਨ ਵਾਸਤੇ ਰਾਜ਼ੀ ਹੋਵੇਗਾ। ਉਧਰ ਵਰਜ਼ਵਿਕ ਦਾ ਕਹਿਣਾ ਸੀ ਕਿ ਸਿਰਫ ਹੁਨਰ ਦੇ ਆਧਾਰ ਤੇ ਇਮੀਗ੍ਰੇਸ਼ਨ ਵੱਲ ਧਿਆਨ ਕੇਂਦਰਿਤ ਕੀਤਾ ਜਾਵੇ, ਕਿਰਤੀਆਂ ਦੀ ਕਿੱਲਤ ਬਾਰੇ ਗੱਲਾਂ ਛੱਡ ਦਿਓ ਅਤੇ ਫਰਮਾਂ ਨੂੰ ਸਾਫ਼ ਕਹਿ ਦਿਓ ਕਿ ਕਿਰਤੀ ਨਹੀਂ ਮਿਲ ਰਹੇ ਤਾਂ ਉਜਰਤ ਦਰਾਂ ਵਿੱਚ ਵਾਧਾ ਕਰ ਲੈਣ ਅਤੇ ਜਾਂ ਫਿਰ ਜਿਵੇਂ ਪ੍ਰਧਾਨ ਮੰਤਰੀ ਆਖ ਰਹੇ ਨੇ ਕਿ ਆਪਣੇ ਕਿਰਤੀਆਂ ਨੂੰ ਸਿਖਲਾਈ ਦੇਣੀ ਸ਼ੁਰੂ ਕਰ ਦਿਓ। ਇੱਥੇ ਦੱਸਣਾ ਬਣਦਾ ਹੈ ਕਿ ਮਹਾਮਾਰੀ ਮਗਰੋਂ ਦੁਨੀਆ ਦੇ ਹਰ ਕੋਨੇ ਵਿੱਚ ਕਿਰਤੀਆਂ ਦਾ ਸੰਕਟ ਪੈਦਾ ਹੋਇਆ ਅਤੇ ਕੈਨੇਡਾ ਵਿੱਚ ਵਧੇਰੇ ਕਿਰਤੀਆਂ ਨੂੰ ਸੱਦਿਆ ਗਿਆ। ਉਸ ਵੇਲੇ ਦੇ ਇਮੀਗ੍ਰੇਸ਼ਨ ਮੰਤਰੀ ਸੌਨ ਫਰੇਜ਼ਰ ਨੇ ਇਮੀਗ੍ਰੇਸ਼ਨ ਟੀਚੇ ਵਧਾਉਣ ਦਾ ਐਲਾਨ ਕੀਤਾ ਤਾਂ ਹਰ ਕੈਨੇਡੀਅਨ ਸੂਬੇ ਦੇ ਪ੍ਰੀਮੀਅਰ ਨੇ ਇਸ ਦਾ ਸਵਾਗਤ ਕੀਤਾ। ਪਰ ਹੁਣ ਬੇਰੁਜ਼ਗਾਰੀ ਦਰ ਮਾਮੂਲੀ ਤੌਰ ਤੇ ਵਧੀ ਤਾਂ ਰੌਲਾ ਪੈ ਗਿਆ, ਜਦਕਿ ਅਸਲੀਅਤ ਇਹ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਵੱਡੀ ਗਿਣਤੀ ਖੇਤੀ ਸੈਕਟਰ ਵਿੱਚ ਹੀ ਕੰਮ ਕਰਦੀ ਹੈ। ਕੈਨੇਡਾ ਤੇ ਚੀਨ ਵਿਚਾਲੇ ਮੁੜ ਤੋਂ ਤਲਖੀ ਵੇਖਣ ਨੂੰ ਮਿਲ ਰਹੀ ਹੈ। ਕੈਨੇਡਾ ਨੇ ਚੀਨ ਤੋਂ ਆਉਣ ਵਾਲੇ ਅਤੇ ਚੀਨ ਦੇ ਵਿੱਚ ਬਣੇ ਈਵੀਜ਼ ਦੇ ਉੱਤੇ ਮੋਟਾ ਟੈਰਿਫ ਲਗਾਉਣ ਦਾ ਫੈਸਲਾ ਲਿਆ ਸੀ ਤੇ ਹੁਣ ਚੀਨ ਨੇ ਕੈਨੇਡਾ ਤੋਂ ਆਉਣ ਵਾਲੇ ਕੈਨੋਲਾ ਤੇ ਐਂਟੀ ਡੰਪਿੰਗ ਜਾਂਚ ਸ਼ੁਰੂ ਕਰਨ ਦੀ ਯੋਜਨਾ ਬਣਾ ਲਈ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਕੈਨੇਡਾ ਨੇ ਚੀਨ 'ਚ ਬਣੇ ਇਲੈਕਟ੍ਰਿਕ ਵਾਹਨਾਂ ਤੇ ਟੈਰਿਫ ਐਲਾਨਿਆ, ਜਿਸ ਤੋਂ ਬਾਅਦ ਚੀਨ ਨੇ ਵੀ ਆਪਣੀ ਪ੍ਰਤੀਕਿਰਿਆ ਕੁਝ ਇਸ ਹੀ ਪ੍ਰਕਾਰ ਦਿੱਤੀ ਹੈ।
ਚੀਨ ਨੇ ਬੀਤੇ ਦਿਨ ਕਿਹਾ ਕਿ ਉਹ ਕੈਨੇਡਾ ਤੋਂ ਕੈਨੋਲਾ ਆਯਾਤ ਦੀ ਐਂਟੀ ਡੰਪਿੰਗ ਜਾਂਚ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੇ ਨੇ। ਕੈਨੇਡਾ ਵੱਲੋਂ ਚੀਨੀ ਇਲੈਕਟ੍ਰਿਕ ਵਾਹਨਾਂ ਤੇ ਟੈਰਿਫ ਲਗਾਉਣ ਤੋਂ ਬਾਅਦ ਚੀਨ ਨੇ ਇਹ ਫੈਸਲਾ ਲਿਆ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਕੈਨੇਡਾ ਚੀਨ 'ਚ ਬਣੇ ਈਵੀ ਤੇ ਸੌ ਪ੍ਰਤੀਸ਼ਤ ਆਯਾਤ ਟੈਰਿਫ ਠੋਕੇਗਾ। ਅਮਰੀਕਾ ਵੱਲੋਂ ਚੀਨੀ ਈਵੀ ਤੇ ਟੈਰਿਫ ਇੱਕ ਅਗਸਤ ਤੋਂ ਲਾਗੂ ਹੋਣੇ ਸਨ, ਪਰ ਟੈਰਿਫ ਲਾਗੂ ਹੋਣਾ ਸਤੰਬਰ ਦੇ ਅਖੀਰ ਤੱਕ ਟਲ ਗਿਆ ਏ। ਹਾਲਾਂਕਿ ਕੈਨੇਡਾ ਦੇ ਟੈਰਿਫ ਇੱਕ ਅਕਤੂਬਰ ਤੋਂ ਪ੍ਰਭਾਵੀ ਹੋ ਜਾਣਗੇ। ਚੀਨ ਦੇ ਵਪਾਰ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਚੀਨ ਬਹੁਤ ਸਾਰੀਆਂ ਪੱਖਾਂ ਦੇ ਵਿਰੋਧ ਅਤੇ ਅਸਹਿਮਤੀ ਦੇ ਬਾਵਜੂਦ ਕੈਨੇਡਾ ਦੁਆਰਾ ਚੀਨ ਤੋਂ ਆਯਾਤ ਦੇ ਵਿਰੁੱਧ ਚੁੱਕੇ ਗਏ ਪੱਖਪਾਤੀ, ਇੱਕ ਪਾਸੜ ਪਾਬੰਦੀਸ਼ੁਦਾ ਉਪਾਵਾਂ ਦੀ ਸਖਤ ਨਿੰਦਾ ਕਰਦਾ ਹੈ ਅਤੇ ਦ੍ਰਿੜਤਾ ਨਾਲ ਵਿਰੋਧ ਕਰਦਾ ਹੈ। ਮੰਤਰਾਲੇ ਨੇ ਕਿਹਾ ਕਿ ਚੀਨ ਕੁਝ ਕੈਨੇਡੀਅਨ ਰਸਾਇਣਕ ਉਤਪਾਦਾਂ ਦੀ ਡੰਪਿੰਗ ਵਿਰੋਧੀ ਜਾਂਚ ਵੀ ਸ਼ੁਰੂ ਕਰੇਗਾ। ਕੈਨੇਡਾ ਵਿੱਚ ਪੈਦਾ ਹੋਣ ਵਾਲੇ ਅੱਧੇ ਤੋਂ ਵੱਧ ਕੈਨੋਲਾ ਚੀਨ ਨੂੰ ਜਾਂਦੇ ਨੇ, ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਤੇਲ ਬੀਜ ਆਯਾਤਕ ਹੈ। ਕੈਨੋਲਾ, ਜਿਸ ਦੀਆਂ ਕੁਝ ਕਿਸਮਾਂ ਨੂੰ ਰੈਪਸੀਡ ਵੀ ਕਿਹਾ ਜਾਂਦਾ ਹੈ, ਖਾਣਾ ਬਣਾਉਣ ਦੇ ਤੇਲ ਵਜੋਂ ਅਤੇ ਨਵਿਆਉਣਯੋਗ ਬਾਲਣਾਂ ਸਣੇ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਵਿੱਚ ਵਰਤਿਆ ਜਾਂਦਾ ਹੈ। ਮੰਤਰਾਲੇ ਨੇ ਕਿਹਾ ਹੈ ਕਿ ਚੀਨ ਨੂੰ ਹੋਣ ਵਾਲੇ ਕੈਨੇਡਾ ਦੇ ਕੈਨੋਲਾ ਨਿਰਯਾਤ ਵਿੱਚ ਕਾਫੀ ਵਾਧਾ ਹੋਇਆ ਹੈ ਅਤੇ ਡੰਪਿੰਗ ਦਾ ਸ਼ੱਕ ਹੈ। ਇਹ ਨਿਰਯਾਤ ਦੋ ਹਜ਼ਾਰ ਤੇਈ ਵਿੱਚ ਤਿੰਨ ਇਸ਼ਾਰੀਆ ਚਾਰ ਸੱਤ ਬਿਲੀਅਨ ਡਾਲਰ ਅਮਰੀਕੀ ਡਾਲਰ ਤੱਕ ਪਹੁੰਚ ਗਿਆ ਸੀ, ਜਿਸ ਵਿੱਚ ਤਾਦਾਦ ਵਿੱਚ ਸਾਲ ਦਰ ਸਾਲ ਇੱਕ ਸੌ ਸੱਤਰ ਪ੍ਰਤੀਸ਼ਤ ਵਾਧਾ ਹੋਇਆ ਹੈ ਅਤੇ ਕੀਮਤਾਂ ਵਿੱਚ ਲਗਾਤਾਰ ਗਿਰਾਵਟ ਆਈ ਹੈ।
ਮੰਤਰਾਲੇ ਨੇ ਕਿਹਾ ਕਿ ਕੈਨੇਡਾ ਦੇ ਅਣਉਚਿਤ ਮੁਕਾਬਲੇ ਤੋਂ ਪ੍ਰਭਾਵਿਤ ਚੀਨ ਦੇ ਘਰੇਲੂ ਰੈਪਸੀਡ ਨਾਲ ਸੰਬੰਧਿਤ ਉਦਯੋਗਾਂ ਨੂੰ ਲਗਾਤਾਰ ਨੁਕਸਾਨ ਹੁੰਦਾ ਜਾ ਰਿਹਾ ਹੈ। ਇਸ ਐਲਾਨ ਤੋਂ ਬਾਅਦ ਯੈਂਗਜ਼ੂ ਕਮੋਡਿਟੀ ਐਕਸਚੇਂਜ ਦੇ ਚੀਨ ਦੇ ਰੈਪਸੀਡ ਮੀਲ ਫਿਊਚਰਜ਼ ਵਿੱਚ ਛੇ ਫੀਸਦੀ ਦਾ ਉਛਾਲ ਆਇਆ ਹੈ ਅਤੇ ਉਹ ਤੇਈ ਸੌ ਪਚੱਤਰ ਯੂਐਨ ਪ੍ਰਤੀ ਮੀਟ੍ਰਿਕ ਟਨ ਤੇ ਪਹੁੰਚ ਗਏ, ਜੋ ਕਿ ਛੇ ਅਗਸਤ ਤੋਂ ਬਾਅਦ ਦਾ ਸਭ ਤੋਂ ਉੱਚਾ ਪੱਧਰ ਹੈ। ਤੇਲ ਬੀਜਾਂ ਦੀ ਭਰਪੂਰ ਸਪਲਾਈ ਅਤੇ ਘਰੇਲੂ ਉਤਪਾਦਨ ਵਧਣ ਕਾਰਨ ਚੀਨ ਦੇ ਰੈਪਸੀਡ ਮੀਲ ਦੀਆਂ ਕੀਮਤਾਂ ਇਸ ਸਾਲ ਹੁਣ ਤੱਕ ਬਾਈ ਫੀਸਦੀ ਡਿੱਗ ਗਈਆਂ ਨੇ। ਕੈਨੇਡਾ ਚੀਨ ਦਾ ਪ੍ਰਮੁੱਖ ਕੈਨੋਲਾ ਸਪਲਾਇਰ ਹੈ। ਇਸ ਤੋਂ ਬਾਅਦ ਰੂਸ ਅਤੇ ਮੰਗੋਲੀਆ ਆਉਂਦੇ ਨੇ। ਦੋ ਹਜ਼ਾਰ ਤੇਈ ਵਿੱਚ ਚੀਨ ਦਾ ਚੁਰਾਨਵੇਂ ਪ੍ਰਤੀਸ਼ਤ ਕੈਨੋਲਾ ਆਯਾਤ ਕੈਨੇਡਾ ਤੋਂ ਸੀ, ਜਿਸ ਦਾ ਮੁੱਲ ਕਰੀਬ ਤਿੰਨ ਇਸ਼ਾਰੀਆ ਬਹੱਤਰ ਬਿਲੀਅਨ ਡਾਲਰ ਸੀ। ਦੂਜੇ ਪਾਸੇ ਚੀਨ ਤੋਂ ਕੈਨੇਡਾ ਆਉਣ ਵਾਲੇ ਜ਼ਿਆਦਾਤਰ ਇਲੈਕਟ੍ਰਿਕ ਵਾਹਨ ਸ਼ੰਘਾਈ ਦੇ ਟੈਸਲਾ ਪਲਾਂਟ ਤੋਂ ਨੇ ਅਤੇ ਚੀਨ ਦੀਆਂ ਘਰੇਲੂਆਂ ਈਵੀ ਗੱਡੀਆਂ ਕੈਨੇਡੀਅਨ ਮਾਰਕੀਟ ਵਿੱਚ ਖਾਸ ਪ੍ਰਚਲਿਤ ਨਹੀਂ। ਜਦੋਂ ਟੈਸਲਾ ਨੇ ਸ਼ੰਘਾਈ ਦੁਆਰਾ ਬਣਾਈਆਂ ਈਵੀਜ਼ ਨੂੰ ਕੈਨੇਡਾ ਵਿੱਚ ਭੇਜਣਾ ਸ਼ੁਰੂ ਕੀਤਾ, ਤਾਂ ਦੋ ਹਜ਼ਾਰ ਤੇਈ ਵਿੱਚ ਚੀਨ ਤੋਂ ਆਟੋਮੋਬਾਈਲਜ਼ ਦੀ ਕੈਨੇਡੀਅਨ ਦਰਾਮਦ ਸਾਲ ਦਰ ਸਾਲ ਚਾਰ ਸੌ ਸੱਠ ਪ੍ਰਤੀਸ਼ਤ ਵੱਧ ਕੇ ਚੁਤਾਲੀ ਹਜ਼ਾਰ ਤਿੰਨ ਸੌ ਛਪੰਜਾ ਵਾਹਨ ਹੋ ਗਈ ਸੀ। ਚੀਨੀ ਬੁਲਾਰੇ ਨੇ ਕਿਹਾ ਕਿ ਉਹ ਕੈਨੇਡਾ ਦੇ ਮਾਮਲੇ ਲਈ ਵਿਸ਼ਵ ਵਪਾਰ ਸੰਗਠਨ ਵਿਵਾਦ ਨਿਪਟਾਰਾ ਵਿਧੀ ਦਾ ਸਹਾਰਾ ਲੈਣ ਦਾ ਇਰਾਦਾ ਰੱਖਦੇ ਨੇ। ਬੀਜਿੰਗ ਵਿੱਚ ਕੈਨੇਡੀਅਨ ਦੂਤਾਵਾਸ ਨੇ ਟਿੱਪਣੀ ਲਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ।
ਅਲਬਰਟਾ ਸਰਕਾਰ ਜਿਨਸੀ ਸਿੱਖਿਆ ਦੇ ਨਾਲ ਜੁੜਿਆ ਅਹਿਮ ਐਲਾਨ ਕਰਨ ਜਾ ਰਹੀ ਹੈ। ਦਰਅਸਲ ਅਲਬਰਟਾ ਸਰਕਾਰ ਆਪਟ ਇਨ ਸੈਕਸ ਸਿੱਖਿਆ ਨੀਤੀਆਂ ਲਈ ਇਸ ਫਾਲ ਸੈਸ਼ਨ ਦੇ ਵਿੱਚ ਕਾਨੂੰਨ ਲਿਆਵੇਗੀ। ਪ੍ਰੀਮੀਅਰ ਡੈਨੀਅਲ ਸਮਿਥ ਨੇ ਫਰਵਰੀ ਦੇ ਵਿੱਚ ਇਹਨਾਂ ਤਬਦੀਲੀਆਂ ਦਾ ਐਲਾਨ ਕੀਤਾ ਸੀ, ਜੋ ਹੁਣ ਕਾਨੂੰਨ ਬਣਨ ਜਾਵੇਗਾ।
ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਉਹ ਇਸ ਫਾਲ ਸੈਸ਼ਨ ਵਿੱਚ ਨਵਾਂ ਕਾਨੂੰਨ ਲਿਆ ਰਹੀ ਹੈ, ਜਿਸ ਤਹਿਤ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸੈਕਸ ਸਿੱਖਿਆ ਦਿਵਾਉਣ ਲਈ ਆਪਟ ਇਨ ਕਰਨਾ ਹੋਵੇਗਾ, ਯਾਨੀ ਕਿ ਆਪ ਚੋਣ ਕਰਨੀ ਪਵੇਗੀ। ਹਾਲ ਦੀ ਘੜੀ ਮਾਪਿਆਂ ਕੋਲ ਆਪਟ ਆਊਟ, ਯਾਨੀ ਕਿ ਸੈਕਸ ਸਿੱਖਿਆ ਨੂੰ ਆਪਣੇ ਬੱਚੇ ਦੇ ਪਾਠਕ੍ਰਮ 'ਚੋਂ ਹਟਾਉਣ ਦੀ ਚੋਣ ਕਰਨੀ ਪੈਂਦੀ ਹੈ। ਸਿੱਖਿਆ ਮੰਤਰੀ ਡਿਮਿਟਰੀਅਸ ਨਿਕੋਲਾਈਡਸ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਕੂਲ ਬੋਰਡਾਂ, ਅਧਿਆਪਕਾਂ, ਸੁਪਰਡੈਂਟਾਂ ਅਤੇ ਮਾਪਿਆਂ ਨਾਲ ਮਸ਼ਵਰਾ ਕੀਤਾ ਜਾ ਰਿਹਾ ਹੈ। ਅਸੀਂ ਇਸ ਫਾਲ ਵਿੱਚ ਕਾਨੂੰਨ ਪੇਸ਼ ਕਰਨ ਦਾ ਇਰਾਦਾ ਰੱਖਦੇ ਹਾਂ ਅਤੇ ਇਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਦੌਰਾਨ ਸਾਰੇ ਸੰਬੰਧਿਤ ਪੱਖਾਂ ਨਾਲ ਸਲਾਹ ਕਰਨਾ ਜਾਰੀ ਰੱਖਾਂਗੇ। ਇਹ ਸਪਸ਼ਟ ਨਹੀਂ ਹੈ ਕਿ ਇਹ ਕਾਨੂੰਨ ਕਿਹੋ ਜਿਹਾ ਹੋ ਸਕਦਾ ਹੈ, ਪਰ ਪ੍ਰੀਮੀਅਰ ਡੈਨੀਅਲ ਸਮਿਥ ਨੇ ਫਰਵਰੀ ਵਿੱਚ ਕਿਹਾ ਸੀ ਕਿ ਇਸ ਤਹਿਤ ਆਪਣੇ ਬੱਚਿਆਂ ਨੂੰ ਜਿਨਸੀ ਸਿਹਤ ਬਾਰੇ ਹਰੇਕ ਰਸਮੀ ਪਾਠ ਦਿੱਤੇ ਜਾਣ ਦੇ ਨਿਰਣੇ ਵਿੱਚ ਮਾਪਿਆਂ ਦੀ ਸ਼ਮੂਲੀਅਤ ਹੋਵੇਗੀ। ਸਮਿਥ ਨੇ ਕਿਹਾ ਸੀ ਕਿ ਬਾਹਰਲੇ ਸਰੋਤਾਂ ਜਾਂ ਪੇਸ਼ਕਾਰੀਆਂ ਨੂੰ ਵੀ ਸਿੱਖਿਆ ਮੰਤਰਾਲੇ ਦੁਆਰਾ ਪੂਰਵ ਪ੍ਰਵਾਨਗੀ ਦੀ ਲੋੜ ਹੋਵੇਗੀ।
ਅਲਬਰਟਾ ਟੀਚਰਜ਼ ਐਸੋਸੀਏਸ਼ਨ ਦੇ ਪ੍ਰਧਾਨ ਜੇਸਨ ਸ਼ਿਲਿੰਗ ਨੇ ਕਿਹਾ ਹੈ ਕਿ ਪ੍ਰਸਤਾਵਿਤ ਬਿੱਲ ਬਾਰੇ ਸਪਰਿੰਗ ਦੌਰਾਨ ਹੋਏ ਸਲਾਹ ਮਸ਼ਵਰੇ ਤੋਂ ਬਾਅਦ ਵੀ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਨਹੀਂ ਮਿਲੇ। ਉਹਨਾਂ ਕਿਹਾ ਕਿ sex education Alberta Health Services ਦੁਆਰਾ ਜਾਂਚੀ ਪਰਖੀ ਸਮੱਗਰੀ ਦੀ ਵਰਤੋਂ ਕਰਕੇ ਦਿੱਤੀ ਜਾਂਦੀ ਹੈ ਅਤੇ ਮਾਪਿਆਂ ਨੂੰ ਪਹਿਲਾਂ ਹੀ ਆਪਣੇ ਬੱਚਿਆਂ ਨੂੰ ਸੈਕਸ ਸਿੱਖਿਆ ਦੀ ਕਲਾਸ ਵਿੱਚ ਸ਼ਾਮਿਲ ਨਾ ਕਰਨ ਦਾ ਵਿਕਲਪ ਦਿੱਤਾ ਜਾਂਦਾ ਹੈ। ਸ਼ਿਲਿੰਗ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਕੀ ਸਮੱਸਿਆ ਸੀ ਜਿਸ ਦਾ ਹੱਲ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਸਰਕਾਰ ਨੂੰ ਪੁੱਛਿਆ ਗਿਆ ਤਾਂ ਇਸ ਬਾਰੇ ਕੋਈ ਵੇਰਵੇ ਨਹੀਂ ਦਿੱਤੇ ਗਏ ਕਿ ਇਸ ਵਿੱਚ ਕੀ ਸ਼ਾਮਿਲ ਹੋ ਸਕਦਾ ਹੈ। ਐਡਮਿੰਟਨ ਅਤੇ ਕੈਲਗਰੀ ਵਿੱਚ ਪਬਲਿਕ ਸਕੂਲ ਡਿਵੀਜ਼ਨਾਂ ਦਾ ਕਹਿਣਾ ਹੈ ਕਿ ਉਹ ਸੂਬੇ ਤੋਂ ਹੋਰ ਜਾਣਕਾਰੀ ਦੀ ਉਡੀਕ ਕਰ ਰਹੇ ਨੇ। ਐਡਮਿੰਟਨ ਪਬਲਿਕ ਸਕੂਲਜ਼ ਬੋਰਡ ਦੀ ਚੇਅਰ ਜੂਲੀ ਕੁਜ਼ਿਕ ਨੇ ਫਰਵਰੀ ਵਿੱਚ ਸਮਿਥ ਨੂੰ ਇੱਕ ਪੱਤਰ ਦੇ ਵਿੱਚ ਲਿਖਿਆ ਸੀ ਕਿ ਮਾਪਿਆਂ ਵੱਲੋਂ ਚੋਣ ਕਰਨਾ ਜ਼ਰੂਰੀ ਕੀਤਾ ਜਾਣਾ ਚਾਹੀਦਾ ਹੈ, ਮਾਪਿਆਂ ਨੂੰ ਕੋਈ ਵਾਧੂ ਨਿਯੰਤਰਣ ਨਹੀਂ ਦਿੰਦਾ। ਉਹਨਾਂ ਕਿਹਾ ਕਿ ਸੈਕਸ ਸਿੱਖਿਆ ਤੱਥਾਂ ਤੇ ਉਮਰ ਦੇ ਆਧਾਰ ਤੇ ਅਨੁਕੂਲ ਹੈ ਅਤੇ ਇੱਕ ਆਪਟ-ਇਨ ਮਾਡਲ ਸਕੂਲਾਂ ਲਈ ਹੀ ਪ੍ਰਸ਼ਾਸਨਿਕ ਲਾਲਫੀਤਾਸ਼ਾਹੀ ਨੂੰ ਹੁਲਾਰਾ ਦੇਵੇਗਾ। ਵਿਰੋਧੀ N D P education critic Amanda Chapman ਨੇ ਕਿਹਾ ਕਿ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਦਾ ਅਜੀਬ ਪ੍ਰਸਤਾਵ ਸੂਚਨਾ ਰੁਕਾਵਟਾਂ ਪੈਦਾ ਕਰਦਾ ਹੈ ਅਤੇ ਘੱਟ ਫੰਡ ਵਾਲੇ ਸਕੂਲਾਂ ਅਤੇ ਭੀੜ ਭੜੱਕੇ ਵਾਲੇ ਕਲਾਸਰੂਮਾਂ ਵਰਗੇ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਂਦਾ ਹੈ। ਉਹਨਾਂ ਕਿਹਾ ਕਿ ਸੂਬੇ ਦਾ ਮੌਜੂਦਾ ਆਪਟ ਆਊਟ ਮਾਡਲ ਕੰਮ ਕਰ ਰਿਹਾ ਹੈ। ਸੂਬਾਈ ਲੈਜਿਸਲੇਚਰ ਦਾ ਫਾਲ ਸੈਸ਼ਨ ਅਕਤੂਬਰ ਦੇ ਅਖੀਰ ਵਿੱਚ ਸ਼ੁਰੂ ਹੋਣ ਵਾਲਾ ਹੈ। ਚੈਪਮੈਨ ਨੇ ਕਿਹਾ ਕਿ ਇਸ ਤੋਂ ਪਹਿਲਾਂ ਪ੍ਰੀਮੀਅਰ ਨੂੰ ਇਹ ਦੱਸਣ ਦੀ ਜ਼ਰੂਰਤ ਹੈ ਕਿ ਕਿਸ ਨਾਲ ਮਸ਼ਵਰਾ ਕੀਤਾ ਗਿਆ ਸੀ ਅਤੇ ਇਹ ਕਾਨੂੰਨ ਵਿਦਿਆਰਥੀਆਂ ਨੂੰ ਕਿਵੇਂ ਲਾਭ ਪਹੁੰਚਾਏਗਾ। ਸ਼ਿਲਿੰਗ ਨੇ ਕਿਹਾ ਕਿ ਪ੍ਰਸਤਾਵਿਤ ਕਾਨੂੰਨ ਕਰਕੇ ਵਿਦਿਆਰਥੀ ਅਜਿਹੇ ਸਮੇਂ ਵਿੱਚ ਕੀਮਤੀ ਜਾਣਕਾਰੀ ਤੋਂ ਖੁੰਝ ਸਕਦਾ ਹੈ ਜਦੋਂ ਐਲਬਰਟਾ ਜਿਨਸੀ ਤੌਰ ਤੇ ਸੰਚਾਰਿਤ ਲਾਗਾਂ ਦੀਆਂ ਉੱਚ ਦਰਾਂ ਦਾ ਅਨੁਭਵ ਕਰ ਰਿਹਾ ਹੈ। ਸੂਬੇ ਦੇ ਸ਼ੁਰੂਆਤੀ ਅੰਕੜਿਆਂ ਮੁਤਾਬਿਕ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਵਿੱਚ ਗਨੋਰੀਆ ਦੇ ਤੇਰਾਂ ਸੌ ਚੌਂਤੀ ਕੇਸ ਸਾਹਮਣੇ ਆਏ, ਜੋ ਕਿ ਦੋ ਹਜ਼ਾਰ ਬਾਈ ਦੀ ਇਸੇ ਮਿਆਦ ਵਿੱਚ ਬਾਰਾਂ ਸੌ ਸੰਤਾਲੀ ਸਨ। ਕਲੈਮੀਡੀਆ ਦੇ ਮਾਮਲੇ ਵੀ ਚਾਰ ਹਜ਼ਾਰ ਤੀਹ ਤੋਂ ਵੱਧ ਕੇ ਬਿਆਲੀ ਸੌ ਚੌਂਤੀ ਦਰਜ ਕੀਤੇ ਗਏ। ਯੂਨੀਵਰਸਿਟੀ ਆਫ ਐਲਬਰਟਾ ਵਿੱਚ ਛੂਤ ਦੀਆਂ ਬਿਮਾਰੀਆਂ ਦੀ ਮਾਹਿਰ ਡਾਕਟਰ ਅਮਿਤਾ ਸਿੰਘ ਨੇ ਕਿਹਾ ਕਿ ਉੱਚ ਦਰਾਂ ਨੂੰ ਲੋਕਾਂ ਦੁਆਰਾ ਮੈਥ ਵਰਗੇ ਉਤੇਜਿਤ ਨਸ਼ਿਆਂ ਦੀ ਵਰਤੋਂ ਕਰਨ ਨਾਲ ਜੋੜਿਆ ਜਾ ਸਕਦਾ ਹੈ, ਕਿਉਂਕਿ ਉਹ ਸੁਰੱਖਿਅਤ ਸੈਕਸ ਕਰਨ ਦੀ ਘੱਟ ਸੰਭਾਵਨਾ ਰੱਖਦੇ ਨੇ ਅਤੇ ਉਹਨਾਂ ਦੇ ਕਈ ਜਿਨਸੀ ਸਾਥੀ ਹੋ ਸਕਦੇ ਨੇ। ਕੈਲਗਰੀ ਦੀ ਗੈਰ ਮੁਨਾਫਾ ਸੰਸਥਾ ਸੇਫਲਿੰਕ ਐਲਬਰਟਾ, ਜੋ ਜਿਨਸੀ ਗਤੀਵਿਧੀ ਅਤੇ ਨਸ਼ਿਆਂ ਦੀ ਵਰਤੋਂ ਨਾਲ ਜੁੜੇ ਜੋਖਮਾਂ ਨੂੰ ਘਟਾਉਣ ਤੇ ਕੇਂਦਰਿਤ ਹੈ, ਉਸ ਨਾਲ ਜੁੜੀ ਕੈਟੀ ਆਇਰਸ ਨੇ ਕਿਹਾ ਕਿ ਸਿੱਖਿਆ ਦੀ ਘਾਟ ਵੀ ਜਿਨਸੀ ਤੌਰ ਤੇ ਫੈਲਣ ਵਾਲੀਆਂ ਲਾਗਾਂ ਦੀਆਂ ਉੱਚ ਦਰਾਂ ਦਾ ਕਾਰਨ ਹੋ ਸਕਦੀ ਹੈ। ਕੈਟੀ ਨੇ ਕਿਹਾ ਕਿ ਇਸ ਬਾਰੇ ਬਹੁਤ ਬਹਿਸੋ ਮੁਬਾਹਿਸੇ ਨੇ ਕਿ ਸੈਕਸ ਐਡ ਵਿੱਚ ਜਿਨਸੀ ਸਿਹਤ, ਸਹਿਮਤੀ, ਸਰੀਰ ਵਿਗਿਆਨ ਅਤੇ ਲਿੰਗਤਾ ਸਣੇ ਕਿਹੜੀਆਂ ਵਿਸ਼ਿਆਂ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ। ਕੈਟੀ ਨੇ ਕਿਹਾ ਕਿ ਇਸ ਚੀਜ਼ ਦਾ ਹੱਲ ਘਰ ਤੋਂ ਸ਼ੁਰੂ ਹੋ ਸਕਦਾ ਹੈ। ਉਹਨਾਂ ਕਿਹਾ ਕਿ ਮੈਂ ਲੋਕਾਂ ਨੂੰ ਇਸ ਬਾਰੇ ਸੋਚਣ ਲਈ ਕਹਾਂਗੀ ਕਿ ਉਹ ਇਹ ਮੰਨਣ ਦੀ ਬਜਾਏ ਕਿ ਸਕੂਲ ਹਰ ਚੀਜ਼ ਨੂੰ ਕਵਰ ਕਰਨ, ਉਹ ਇੱਕ ਮਾਤਾ-ਪਿਤਾ ਦੇ ਤੌਰ ਤੇ ਇਸ ਬਾਰੇ ਆਪਣੀ ਜ਼ਿੰਮੇਵਾਰੀ ਨੂੰ ਸਮਝਣ।
ਕੈਨੇਡਾ ਸਰਕਾਰ ਤੋਂ ਬਾਅਦ ਸਸਕੈਚੁਆਨ ਪ੍ਰਾਂਤ ਦੇ ਵੱਲੋਂ ਵੀ ਵਿਦੇਸ਼ੀ ਕਾਮਿਆਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਸਸਕੈਚੁਆਨ ਵੱਲੋਂ ਹਾਰਡ ਟੂ ਫਿਲ ਪ੍ਰੋਗਰਾਮ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਛੇ ਅਤੇ ਗਿਆਰਾਂ ਸਤੰਬਰ ਨੂੰ ਸੈਮੀਨਾਰ ਲਗਾ ਕੇ ਇਮੀਗ੍ਰੇਸ਼ਨ ਨਿਯਮਾਂ ਬਾਰੇ ਜਾਣਕਾਰੀ ਵੀ ਦਿੱਤੀ ਜਾਵੇਗੀ। ਇਸ ਬਾਰੇ ਡਿਟੇਲ ਰਿਪੋਰਟ ਕੀ ਹੈ, ਆਓ ਨਜ਼ਰ ਮਾਰਦੇ ਹਾਂ। ਕੈਨੇਡਾ ਵੱਲੋਂ ਫੈਡਰਲ ਪੱਧਰ ਉੱਤੇ ਇਮੀਗ੍ਰੇਸ਼ਨ ਨਿਯਮਾਂ 'ਚ ਕੀਤੀ ਸਖਤੀ ਦਰਮਿਆਨ ਵੱਖ-ਵੱਖ ਸੂਬੇ ਵੀ ਸਖਤੀ ਕਰ ਰਹੇ ਨੇ। ਐਲਬਰਟਾ ਅਤੇ ਬ੍ਰਿਟਿਸ਼ ਕੋਲੰਬੀਆ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ ਵਿੱਚ ਕੀਤੇ ਬਦਲਾਅ ਤੋਂ ਬਾਅਦ ਹੁਣ ਸਸਕੈਚੁਆਨ ਨੇ ਵੀ ਆਪਣੀ ਇੱਕ ਅਹਿਮ ਸਟਰੀਮ ਬੰਦ ਕਰਨ ਦਾ ਐਲਾਨ ਕੀਤਾ ਹੈ। ਸਸਕੈਚੁਆਨ ਵੱਲੋਂ ਹਾਰਡ ਟੂ ਫਿਲ ਸਟਰੀਮ ਲੰਘੇ ਤੀਹ ਅਗਸਤ ਤੋਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਕੈਨੇਡਾ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮ ਫੈਡਰਲ ਅਤੇ ਪ੍ਰੋਵਿੰਸ਼ੀਅਲ ਪੱਧਰ ਉੱਤੇ ਚੱਲਦੇ ਨੇ। ਪ੍ਰੋਵਿੰਸਸ ਆਪਣੇ ਹਿਸਾਬ ਨਾਲ ਨਿਯਮ ਬਣਾਉਂਦੀਆਂ ਨੇ ਤੇ ਸਮੇਂ-ਸਮੇਂ ਤੇ ਤਬਦੀਲੀ ਵੀ ਕਰਦੀਆਂ ਨੇ। ਸਸਕੈਚੁਆਨ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਵਿੱਚ ਹਾਰਡ ਟੂ ਫਿਲ ਸਟਰੀਮ ਤਹਿਤ ਅੱਠ ਅਲੱਗ-ਅਲੱਗ ਸੈਕਟਰਜ਼ ਵਿੱਚ ਕਰੀਬ ਦੋ ਦਰਜਨ ਅਜਿਹੇ ਕਿੱਤਿਆਂ ਦੀ ਚੋਣ ਕੀਤੀ ਗਈ ਸੀ, ਜਿਨ੍ਹਾਂ ਵਿੱਚ ਕਾਮਿਆਂ ਦੀ ਘਾਟ ਸੀ। ਇਸ ਤਹਿਤ ਬਿਨੈਕਾਰਾਂ ਨੂੰ ਨੌਕਰੀਦਾਤੇ ਤੋਂ ਜੌਬ ਅਪਰੂਵਲ ਲੈਟਰ ਦੀ ਲੋੜ ਪੈਂਦੀ ਸੀ ਅਤੇ ਇਹ ਲੈਟਰ ਮਿਲਣ ਤੋਂ ਬਾਅਦ ਉਹ ਆਪਣੀ ਪੀਆਰ ਦੀ ਅਰਜ਼ੀ ਦੇ ਸਕਦੇ ਸਨ। ਨੌਕਰੀਦਾਤੇ ਨੂੰ ਇਹ ਦਿਖਾਉਣਾ ਪੈਂਦਾ ਸੀ ਕਿ ਉਹਨਾਂ ਨੇ ਯੋਗ ਕਾਮਾ ਲੱਭਣ ਲਈ ਲੋੜੀਂਦੇ ਯਤਨ ਕੀਤੇ ਨੇ। ਇਸ ਪ੍ਰੋਗਰਾਮ ਤਹਿਤ ਸੀ ਐਲ ਬੀ ਚਾਰ ਲੈਣਾ ਪੈਂਦਾ ਸੀ, ਜੋ ਕਿ ਸੌਖਾ ਹੀ ਲਿਆ ਜਾ ਸਕਦਾ ਸੀ। ਉਮੀਦਵਾਰ ਜਦੋਂ ਵੱਖ-ਵੱਖ ਤਰ੍ਹਾਂ ਦੇ ਪੇਪਰ ਦੇ ਕੇ ਆਪਣੀ ਅਰਜ਼ੀ ਦਿੰਦੇ ਨੇ ਤਾਂ ਸਮਾਨਤਾ ਬਣਾਉਣ ਦੇ ਲਈ ਵਿਭਾਗ ਵੱਲੋਂ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸਥਾਪਿਤ ਕੀਤੇ ਗਏ ਨੇ। ਇਸ ਪ੍ਰੋਗਰਾਮ ਦੀ ਪ੍ਰਸਿੱਧੀ ਬਹੁਤ ਵੱਧ ਗਈ ਸੀ ਅਤੇ ਹੋਰਨਾਂ ਪ੍ਰੋਵਿੰਸਸ ਤੋਂ ਵੀ ਬਹੁਤ ਸਾਰੇ ਬਿਨੈਕਾਰਾਂ ਨੇ ਪੀਆਰ ਹਾਸਲ ਕਰਨ ਲਈ ਸਸਕੈਚੁਆਨ ਦਾ ਰੁਖ ਕੀਤਾ। ਸਟੈਟਿਸਟਿਕਸ ਕੈਨੇਡਾ ਦੇ ਦੋ ਹਜ਼ਾਰ ਬਾਈ ਦੇ ਅੰਕੜਿਆਂ ਮੁਤਾਬਿਕ ਸੂਬੇ ਵਿੱਚ ਇੱਕ ਲੱਖ ਸੈਂਤੀ ਹਜ਼ਾਰ ਛੇ ਸੌ ਪੰਦਰਾਂ ਲੋਕ, ਯਾਨੀ ਕਿ ਆਬਾਦੀ ਦਾ ਬਾਰਾਂ ਇਸ਼ਾਰੀਆ ਪੰਜ ਪ੍ਰਤੀਸ਼ਤ ਪ੍ਰਵਾਸੀ ਸਨ ਅਤੇ ਇੱਕ ਇਸ਼ਾਰੀਆ ਚਾਰ ਫੀਸਦੀ ਜਾਂ ਪੰਦਰਾਂ ਹਜ਼ਾਰ ਤਿੰਨ ਸੌ ਪਚਾਸੀ ਲੋਕ ਗੈਰ ਪਰਮਾਨੈਂਟ ਰੈਜ਼ੀਡੈਂਟ ਸਨ। ਸਸਕੈਚੁਆਨ ਦੇ ਮੌਜੂਦਾ ਇਮੀਗ੍ਰੈਂਟਸ ਵਿੱਚੋਂ ਇੱਕ ਤਿਹਾਈ ਲੋਕ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇੱਕੀ ਦਰਮਿਆਨ ਪਹੁੰਚੇ ਸਨ। ਦੋ ਹਜ਼ਾਰ ਸੋਲਾਂ ਵਿੱਚ ਕੁੱਲ ਆਬਾਦੀ ਚੋਂ ਇਮੀਗ੍ਰੈਂਟਸ ਦੀ ਆਬਾਦੀ ਦਸ ਇਸ਼ਾਰੀਆ ਪੰਜ ਫੀਸਦੀ ਸੀ। ਦੋ ਹਜ਼ਾਰ ਇੱਕੀ ਦੇ ਅੰਕੜਿਆਂ ਅਨੁਸਾਰ ਪ੍ਰੋਵਿੰਸ ਦੀ ਆਬਾਦੀ ਗਿਆਰਾਂ ਲੱਖ ਉਨਾਸੀ ਹਜ਼ਾਰ ਅੱਠ ਸੌ ਸੀ ਅਤੇ ਇਸ ਰਿਪੋਰਟ ਅਨੁਸਾਰ ਦੋ ਹਜ਼ਾਰ ਤਰਤਾਲੀ ਤੱਕ ਆਬਾਦੀ ਤੇਰਾਂ ਲੱਖ ਅੜਤਾਲੀ ਹਜ਼ਾਰ ਚਾਰ ਸੌ ਤੋਂ ਸੋਲਾਂ ਹਜ਼ਾਰ ਛਿਆਨਵੇਂ ਹਜ਼ਾਰ ਸੱਤ ਸੌ ਤੱਕ ਜਾਣ ਦੇ ਅਨੁਮਾਨ ਲਗਾਏ ਗਏ ਨੇ। ਰੇਡੀਓ ਕੈਨੇਡਾ ਇੰਟਰਨੈਸ਼ਨਲ ਦੀ ਇੱਕ ਪੁਰਾਣੀ ਰਿਪੋਰਟ ਮੁਤਾਬਿਕ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਅਨੁਸਾਰ ਇਕਹੱਤਰ ਹਜ਼ਾਰ ਤਿੰਨ ਸੌ ਚੁਰਾਨਵੇਂ ਇਮੀਗ੍ਰੈਂਟਸ ਪ੍ਰੋਵਿੰਸ ਵਿੱਚ ਆਏ। ਇਸ ਸਮੇਂ ਦੌਰਾਨ ਵੀਹ ਹਜ਼ਾਰ ਇੱਕ ਸੌ ਬਾਹਠ ਭਾਰਤੀ ਇਮੀਗ੍ਰੈਂਟਸ ਨੇ ਪ੍ਰੋਵਿੰਸ ਨੂੰ ਚੁਣਿਆ।
ਦੋ ਹਜ਼ਾਰ ਚੌਵੀ ਦੇ ਫਾਲ ਸੀਜ਼ਨ ਦੌਰਾਨ ਇਸ ਪ੍ਰੋਗਰਾਮ ਨੂੰ ਰੀਨਿਊ ਕੀਤਾ ਜਾਣਾ ਸੀ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਤੀਹ ਅਗਸਤ ਤੋਂ ਪਹਿਲਾਂ ਮਿਲੀਆਂ ਅਰਜ਼ੀਆਂ ਉੱਤੇ ਕੰਮ ਕੀਤਾ ਜਾਵੇਗਾ ਅਤੇ ਇਸ ਤੋਂ ਬਾਅਦ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਸਕੈਚੁਆਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਬਿਨੈਕਾਰਾਂ ਨੂੰ ਨਵੇਂ ਨਿਯਮਾਂ ਬਾਬਤ ਅਪਡੇਟ ਕਰਨ ਲਈ ਸੈਮੀਨਾਰ ਵੀ ਲਗਾਏ ਜਾਣਗੇ। ਇਹ ਸੈਮੀਨਾਰ ਛੇ ਅਤੇ ਗਿਆਰਾਂ ਸਤੰਬਰ ਨੂੰ ਹੋਣਗੇ। ਇਹਨਾਂ ਵਿੱਚ ਰਜਿਸਟਰ ਕਰਨ ਲਈ immigration at the rate gov dot S K dot C A the website ਦੇ ਉੱਤੇ ਈਮੇਲ ਕੀਤੀ ਜਾ ਸਕਦੀ ਹੈ। ਵਧੇਰੇ ਜਾਣਕਾਰੀ ਲਈ ਇੱਕ ਅੱਠ ਤਿੰਨ ਤਿੰਨ ਛੇ ਇੱਕ ਤਿੰਨ ਸਿਫਰ ਚਾਰ ਅੱਠ ਪੰਜ ਦੇ ਉੱਤੇ ਫੋਨ ਕੀਤਾ ਜਾ ਸਕਦਾ ਹੈ। ਸਸਕੇਚੁਆਨ ਦੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਬਾਰੇ ਵਧੇਰੇ ਜਾਣਕਾਰੀ ਲੈਣ ਵਾਸਤੇ W W W dot saskatchewan dot C A the website ਤੇ ਵੀ ਜਾਇਆ ਜਾ ਸਕਦਾ ਹੈ। ਹਫ਼ਤੇ ਦੇ ਵਿੱਚ ਕੁੱਲ ਚੌਵੀ ਘੰਟੇ ਕੰਮ ਕਰ ਸਕਣ ਦੀ ਸੀਮਾ ਨੂੰ ਲੈ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਚਿੰਤਾ ਵੱਧ ਗਈ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਇਸ ਦੌਰ ਵਿੱਚ ਕੰਮ ਦੇ ਘੰਟਿਆਂ ਦੀ ਕਟੌਤੀ ਤਣਾਅਪੂਰਨ ਹੈ। ਫੈਡਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਸਤੰਬਰ ਯਾਨੀ ਕਿ ਇਸ ਮਹੀਨੇ ਤੋਂ ਵਿਦਿਆਰਥੀ ਹਫ਼ਤੇ ਦੇ ਵਿੱਚ ਚੌਵੀ ਘੰਟੇ ਕੰਮ ਕਰ ਸਕਣਗੇ। ਵਿਦਿਆਰਥੀਆਂ ਅਤੇ ਵਕੀਲਾਂ ਦਾ ਕਹਿਣਾ ਹੈ ਕਿ ਟੋਰਾਂਟੋ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਇੱਕ ਨਵੇਂ ਸੰਘੀ ਨਿਯਮ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ, ਜਿਸ ਵਿੱਚ ਕਿਹਾ ਗਿਆ ਹੈ ਕਿ ਉਹ ਕੈਨੇਡਾ ਵਿੱਚ ਕੈਂਪਸ ਤੋਂ ਬਾਹਰ ਹਫ਼ਤੇ ਵਿੱਚ ਸਿਰਫ ਚੌਵੀ ਘੰਟੇ ਕੰਮ ਕਰ ਸਕਦੇ ਨੇ। ਨਵਾਂ ਨਿਯਮ ਇਸ ਮਹੀਨੇ ਤੋਂ ਲਾਗੂ ਹੋਵੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਨਵੀਂ ਕੈਪ ਇਹ ਯਕੀਨੀ ਬਣਾਏਗੀ ਕਿ ਅੰਤਰਰਾਸ਼ਟਰੀ ਵਿਦਿਆਰਥੀ ਕੰਮ ਕਰਨ ਦੇ ਵਿਕਲਪ ਹੋਣ ਦੇ ਨਾਲ-ਨਾਲ ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰ ਸਕਣ। ਕੋਵਿਡ ਉੱਨੀ ਮਹਾਮਾਰੀ ਦੇ ਦੌਰਾਨ ਲਿਬਰਲ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਮਜ਼ਦੂਰਾਂ ਦੀ ਘਾਟ ਨੂੰ ਦੂਰ ਕਰਨ ਲਈ ਕੰਮ ਦੇ ਘੰਟਿਆਂ ਤੇ ਵੀਹ ਘੰਟੇ ਦੀ ਸੀਮਾ ਨੂੰ ਅਸਥਾਈ ਤੌਰ ਤੇ ਮਾਫ਼ ਕਰ ਦਿੱਤਾ ਸੀ, ਪਰ ਇਸ ਛੋਟ ਦੀ ਮਿਆਦ ਤੀਹ ਅਪ੍ਰੈਲ ਨੂੰ ਖਤਮ ਹੋ ਗਈ ਸੀ। ਟੋਰਾਂਟੋ ਵਿੱਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ, ਜੋ ਕਿ ਹਾਲ ਹੀ ਵਿੱਚ ਹਫ਼ਤੇ ਵਿੱਚ ਚਾਲੀ ਘੰਟੇ ਕੰਮ ਕਰ ਰਹੇ ਸੀ, ਉਸ ਦਾ ਕਹਿਣਾ ਹੈ ਕਿ ਇਹ ਕੈਪ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਆਪਣੇ ਖਰਚਿਆਂ ਨੂੰ ਪੂਰਾ ਕਰਨਾ ਮੁਸ਼ਕਲ ਬਣਾ ਦੇਵੇਗੀ। ਅੰਤਰਰਾਸ਼ਟਰੀ ਵਿਦਿਆਰਥੀ ਦਾ ਇਹ ਵੀ ਕਹਿਣਾ ਸੀ ਕਿ ਉਸਨੇ ਨਵੇਂ ਨਿਯਮ ਨਾਲ ਸਿੱਝਣ ਲਈ ਆਪਣੇ ਖਰਚਿਆਂ ਵਿੱਚ ਕਟੌਤੀ ਕੀਤੀ ਹੈ। ਉਹ ਯਾਰਕ ਯੂਨੀਵਰਸਿਟੀ ਦੇ ਵਿੱਚ ਜਨਸੰਪਰਕ ਸਰਟੀਫਿਕੇਟ ਦੇ ਲਈ ਪੜ੍ਹਾਈ ਕਰ ਰਹੇ ਨੇ, ਪਰ ਸੈਨੇਕਾ ਕਾਲਜ ਵਿੱਚ ਬ੍ਰਾਂਡ ਪ੍ਰਬੰਧਨ ਦੀ ਵੀ ਪੜ੍ਹਾਈ ਕਰਨਗੇ। ਉਹਨਾਂ ਕਿਹਾ, ਮੈਨੂੰ ਇਸ ਬਾਰੇ ਸਭ ਕੁਝ ਸੋਚਣਾ ਪਵੇਗਾ। ਇਹ ਬਹੁਤ ਸਖਤ ਅਤੇ ਤਣਾਅਪੂਰਨ ਹੁੰਦਾ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਕਿਰਾਏ ਤੇ ਬਚਾਉਣ ਲਈ ਆਪਣੇ ਦੋ ਦੋਸਤਾਂ ਨਾਲ ਟਾਊਨ ਹਾਊਸ ਤੋਂ ਇੱਕ ਅਪਾਰਟਮੈਂਟ ਵਿੱਚ ਚਲੀ ਗਈ ਹੈ ਤੇ ਉਹ ਕਰਿਆਨੇ ਦਾ ਸਮਾਨ ਘਟਾ ਰਹੀ ਹੈ ਤੇ ਬਾਹਰ ਹੀ ਖਾਣਾ ਖਾ ਰਹੀ ਹੈ।
ਨਵੇਂ ਨਿਯਮ ਦਾ ਇਹ ਵੀ ਮਤਲਬ ਹੈ ਕਿ ਉਹ ਫੁੱਲ ਟਾਈਮ ਨੌਕਰੀਆਂ ਨਹੀਂ ਲੱਭ ਸਕਦੇ। ਉਹਨਾਂ ਕਿਹਾ ਕਿ ਫੁੱਲ ਟਾਈਮ ਕੰਮ ਨੇ ਉਹਨਾਂ ਨੂੰ ਵਿੱਤੀ ਸਥਿਰਤਾ ਪ੍ਰਦਾਨ ਕੀਤੀ ਅਤੇ ਉਹ ਪਹਿਲਾਂ ਵਾਂਗ ਆਰਾਮ ਨਾਲ ਨਹੀਂ ਰਹਿ ਸਕਣਗੇ। ਬਾਰਬਰਾ ਸਲਿਫਰ ਯਾਦਗਾਰੀ ਕਲੀਨਿਕ ਦੇ ਕਾਰਜਕਾਰੀ ਨਿਰਦੇਸ਼ਕ ਅਤੇ ਵਕੀਲ ਦੀਪਾ ਮੱਟੂ, ਜੋ ਕਿ ਲਿੰਗ ਆਧਾਰਿਤ ਹਿੰਸਾ ਦਾ ਅਨੁਭਵ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮਦਦ ਕਰਦੇ ਨੇ, ਉਹਨਾਂ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀ ਕੰਮ ਕਰਦੇ ਨੇ ਕਿਉਂਕਿ ਉਹਨਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੁੰਦੀ ਹੈ। ਉਹਨਾਂ ਕਿਹਾ ਕਿ ਹਰ ਵਿਦਿਆਰਥੀ ਉਸ ਵਾਧੂ ਆਮਦਨ ਤੋਂ ਬਿਨਾਂ ਸਕੂਲ ਨਹੀਂ ਜਾ ਸਕਦਾ। ਕਿਸੇ ਵੀ ਢਾਂਚੇ ਵਿੱਚ ਤੁਹਾਡੇ ਕੋਲ ਇੱਕ ਇਕੁਇਟੀ ਫਰੇਮਵਰਕ ਹੋਣਾ ਚਾਹੀਦਾ ਹੈ। ਪ੍ਰੋਫੈਸਰ ਨੇ ਸਵਾਲ ਕੀਤਾ ਹੈ ਕਿ ਕੀ ਚੌਵੀ ਘੰਟੇ ਸਹੀ ਨੰਬਰ ਹੈ, ਪਰ ਮੌਂਟਰੀਅਲ ਦੀ ਕਨਕੋਰਡੀਆ ਯੂਨੀਵਰਸਿਟੀ ਦੇ ਅਰਥ ਸ਼ਾਸਤਰ ਦੇ ਪ੍ਰੋਫੈਸਰ ਮੋਸ਼ੇ ਲੈਂਡਰ ਨੇ ਕਿਹਾ ਕਿ ਪੋਸਟ ਸੈਕੰਡਰੀ ਪੱਧਰ ਤੇ ਅਧਿਐਨ ਕਰਨ ਵਿੱਚ ਸਮਾਂ ਲੱਗਦਾ ਹੈ ਅਤੇ ਚੌਵੀ ਘੰਟੇ ਹਫ਼ਤੇ ਵਿੱਚੋਂ ਕੱਢੇ ਗਏ ਸਮੇਂ ਦਾ ਇੱਕ ਮਹੱਤਵਪੂਰਨ ਹਿੱਸਾ ਹੁੰਦੇ ਨੇ ਜੋ ਅਧਿਐਨ ਲਈ ਵਰਤਿਆ ਜਾ ਸਕਦਾ ਹੈ। ਲੈਂਡਰ ਨੇ ਕਿਹਾ ਹੈ ਕਿ ਉਹਨਾਂ ਨੂੰ ਯਕੀਨ ਨਹੀਂ ਹੈ ਕਿ ਅਧਿਐਨ ਕਰਨ ਲਈ ਲੋੜੀਂਦੇ ਸਮੇਂ ਦੇ ਮੱਦੇਨਜ਼ਰ ਚੌਵੀ ਘੰਟੇ ਸਹੀ ਹੋਣਗੇ। ਉਨੱਤੀ ਅਪ੍ਰੈਲ ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਕਿਹਾ ਹੈ ਕਿ ਇਸ ਤਬਦੀਲੀ ਨੂੰ ਵਿਕਸਿਤ ਕਰਨ ਵਿੱਚ ਅਸੀਂ ਵਿਦਿਆਰਥੀਆਂ ਦੀਆਂ ਲੋੜਾਂ, ਦੂਜੇ ਦੇਸ਼ਾਂ ਵਿੱਚ ਨੀਤੀਆਂ ਅਤੇ ਨਾਲ ਹੀ ਖੋਜ ਨੂੰ ਦੇਖਿਆ, ਜਿਸ ਵਿੱਚ ਇਹ ਦਿਖਾਇਆ ਗਿਆ ਹੈ ਕਿ ਇੱਕ ਵਿਦਿਆਰਥੀ ਜਿੰਨਾ ਜ਼ਿਆਦਾ ਕੰਮ ਕਰਦਾ ਹੈ, ਅਕਾਦਮਿਕ ਨਤੀਜਿਆਂ ਦਾ ਨੁਕਸਾਨ ਹੁੰਦਾ ਹੈ। ਪੜ੍ਹਾਈ ਕਰਦੇ ਸਮੇਂ ਇਹ ਢੁਕਵੇਂ ਸੰਤੁਲਨ ਨੂੰ ਵੀ ਮਾਰਦਾ ਹੈ ਤਾਂ ਕਿ ਵਿਦਿਆਰਥੀਆਂ ਕੋਲ ਅਕਾਦਮਿਕ ਨਤੀਜਿਆਂ ਨਾਲ ਸਮਝੌਤਾ ਕੀਤੇ ਬਿਨਾਂ ਕੰਮ ਕਰਨ ਦਾ ਵਿਕਲਪ ਹੋਏ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਪਣੇ ਹਿੱਸੇ ਲਈ ਉਨੱਤੀ ਅਪ੍ਰੈਲ ਨੂੰ ਕਿਹਾ ਸੀ ਕਿ ਸਾਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਮਰਥਨ ਕਰਨ ਅਤੇ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਉਹ ਸਫਲਤਾ ਲਈ ਤਿਆਰ ਨੇ ਅਤੇ ਉਹ ਇੱਥੇ ਸਹੀ ਢੰਗ ਨਾਲ ਅਧਿਐਨ ਕਰ ਰਹੇ ਨੇ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ ਕੈਪ ਲਗਾਉਣ ਦਾ ਐਲਾਨ ਕੀਤਾ ਸੀ ਤੇ ਵਿਦਿਆਰਥੀਆਂ ਉੱਤੇ ਦੋ ਸਾਲ ਦੀ ਕੈਪ ਲਗਾ ਦਿੱਤੀ ਗਈ ਹੈ ਤੇ ਹੁਣ ਮੈਨੀਟੋਬਾ ਦੇ ਵਿੱਚ ਫੈਡਰਲ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਦਾ ਨਕਾਰਾਤਮਕ ਪ੍ਰਭਾਵ ਵੇਖਣ ਨੂੰ ਮਿਲਿਆ ਹੈ। ਸਟੇਕ ਹੋਲਡਰਸ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਇਹ ਸਾਲ ਦਾ ਉਹ ਸਮਾਂ ਹੈ ਜਦੋਂ ਯੂਨੀਵਰਸਿਟੀ ਅਤੇ ਕਾਲਜ ਦੇ ਵਿਦਿਆਰਥੀ ਸਕੂਲ ਵੱਲ ਵਾਪਸ ਜਾ ਰਹੇ ਨੇ, ਪਰ ਇਸ ਸਾਲ ਵਿਦਿਆਰਥੀਆਂ ਦੀ ਇੱਕ ਮਹੱਤਵਪੂਰਨ ਇਕਾਈ ਉੱਥੇ ਨਹੀਂ ਹੋਵੇਗੀ, ਜੋ ਮੈਨੀਟੋਬਾ ਦੇ ਵਿੱਚ ਕੁਝ ਚਿੰਤਾਵਾਂ ਪੈਦਾ ਕਰ ਰਹੇ ਨੇ। ਜਨਵਰੀ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਘੋਸ਼ਣਾ ਕੀਤੀ ਸੀ ਕਿ ਫੈਡਰਲ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਟੱਡੀ ਪਰਮਿਟ ਲਈ ਘੱਟ ਅਰਜ਼ੀਆਂ ਦੇਵੇਗੀ। ਮਿਲਰ ਨੇ ਕਿਹਾ ਕਿ ਇਹ ਯਕੀਨੀ ਬਣਾਉਣ ਲਈ ਕਿ ਦੋ ਹਜ਼ਾਰ ਚੌਵੀ ਲਈ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਕੋਈ ਹੋਰ ਵਾਧਾ ਨਾ ਹੋਵੇ, ਅਸੀਂ ਦੋ ਸਾਲਾਂ ਲਈ ਇੱਕ ਰਾਸ਼ਟਰੀ ਦਾਖਲਾ ਐਪਲੀਕੇਸ਼ਨ ਕੈਪ ਨਿਰਧਾਰਿਤ ਕਰ ਰਹੇ ਹਾਂ।
ਹੁਣ ਉਸ ਘੋਸ਼ਣਾ ਦਾ ਪ੍ਰਭਾਵ ਮੈਨੀਟੋਬਾ ਯੂਨੀਵਰਸਿਟੀ ਤੇ ਉਜਾਗਰ ਕੀਤਾ ਗਿਆ ਹੈ, ਜਿੱਥੇ ਇਸ ਸਮੈਸਟਰ ਵਿੱਚ ਪਹਿਲੇ ਸਾਲ ਦੇ ਪੰਜ ਸੌ ਘੱਟ ਅੰਤਰਰਾਸ਼ਟਰੀ ਵਿਦਿਆਰਥੀ ਹੋਣਗੇ। ਇੱਥੇ ਪ੍ਰਧਾਨ ਮਾਈਕਲ ਬੇਨਰੋਚ ਦਾ ਕਹਿਣਾ ਹੈ ਕਿ ਘੱਟ ਦਾਖਲਾ ਯੂਨੀਵਰਸਿਟੀ ਦੀ ਹੇਠਲੀ ਲਾਈਨ ਤੋਂ ਇੱਕ ਵੱਡਾ ਝੱਕ ਲੈ ਰਿਹਾ ਹੈ। ਉਨ੍ਹਾਂ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀ ਘਰੇਲੂ ਵਿਦਿਆਰਥੀਆਂ ਨਾਲੋਂ ਕਾਫੀ ਜ਼ਿਆਦਾ ਟਿਊਸ਼ਨ ਫੀਸ ਅਦਾ ਕਰਦੇ ਨੇ। ਜੇ ਅਸੀਂ ਇਸ ਸਾਲ ਸਮੁੱਚੇ ਤੌਰ ਤੇ ਸੱਤ ਪ੍ਰਤੀਸ਼ਤ ਦੀ ਗਿਰਾਵਟ ਦੇਖ ਰਹੇ ਹਾਂ, ਤਾਂ ਅਸੀਂ ਆਪਣੇ ਬਜਟ ਨੂੰ ਸੱਤ ਤੋਂ ਅੱਠ ਮਿਲੀਅਨ ਡਾਲਰ ਹਿੱਟ ਕਰਨ ਬਾਰੇ ਗੱਲ ਕਰ ਰਹੇ ਹਾਂ। ਲੰਮੇ ਸਮੇਂ ਤੇ ਨਤੀਜੇ ਹੋਰ ਵੀ ਸਖਤ ਹੋ ਸਕਦੇ ਨੇ। ਬੇਨਰੋਚ ਨੇ ਕਿਹਾ ਕਿ ਜੇਕਰ ਇਹ ਰੁਝਾਨ ਜਾਰੀ ਰਿਹਾ ਤਾਂ ਅਸੀਂ ਸਮੇਂ ਦੇ ਨਾਲ ਪੰਦਰਾਂ ਸੌ ਤੋਂ ਦੋ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਕਮੀ ਦਾ ਅਨੁਭਵ ਕਰਾਂਗੇ, ਜਿਸ ਨਾਲ ਸੰਸਥਾ ਤੇ ਵੱਡਾ ਪ੍ਰਭਾਵ ਪਵੇਗਾ। ਇਹ ਇੱਕ ਪੰਚ ਹੈ, ਹੋਰ ਸੈਕਟਰ ਵੀ ਜਜ਼ਬ ਕਰਨਗੇ। ਇਸ ਦਾ ਨਕਾਰਾਤਮਕ ਪ੍ਰਭਾਵ ਪਵੇਗਾ ਤੇ ਉਹਨੇ ਕਿਹਾ ਕਿ ਮੇਰਾ ਮਤਲਬ ਹੈ, ਇਸ ਬਾਰੇ ਕੋਈ ਸਵਾਲ ਨਹੀਂ। ਮੈਨੀਟੋਬਾ ਚੈਂਬਰ ਆਫ ਕਾਮਰਸ ਦੇ ਪ੍ਰਧਾਨ ਚੱਕ ਡੇਵਿਡਸਨ ਨੇ ਇਹ ਕਿਹਾ। ਉਹਨਾਂ ਕਿਹਾ ਕਿ ਕਰਮਚਾਰੀ ਨੀਤੀ ਦੇ ਪੀੜਤਾਂ ਦੇ ਵਿੱਚੋਂ ਹੋਰ ਨੇ ਜੋ ਕਿ ਪਹਿਲਾਂ ਹੀ ਸੰਘਰਸ਼ ਕਰ ਰਹੇ ਨੇ। ਫੈਡਰਲ ਨੀਤੀ ਦੇਸ਼ ਵਿੱਚ ਹਾਊਸਿੰਗ ਸੰਕਟ ਦੇ ਨਤੀਜੇ ਵਜੋਂ ਆਈ ਹੈ, ਪਰ ਵਿਨੀਪੈਗ ਦੇ ਸਿਟੀ ਨੇ ਕਿਹਾ ਕਿ ਜਦੋਂ ਘਰ ਲੱਭਣ ਵਿੱਚ ਮੁਸ਼ਕਲ ਆਉਂਦੀ ਹੈ ਤਾਂ ਅੰਤਰਰਾਸ਼ਟਰੀ ਵਿਦਿਆਰਥੀ ਮੁੱਖ ਮੁੱਦਾ ਨਹੀਂ ਹਨ। ਇੱਕ ਈਮੇਲ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕਿਰਾਏ ਦੀ ਮਾਰਕੀਟ ਪਹਿਲਾਂ ਹੀ ਸ਼ਹਿਰ ਵਿੱਚ ਤੰਗ ਹੈ, ਇੱਕ ਇਸ਼ਾਰੀਆ ਅੱਠ ਪ੍ਰਤੀਸ਼ਤ ਖਾਲੀ ਦਰ ਦੇ ਨਾਲ। ਇਸ ਮੰਗ ਦੀ ਜੜ੍ਹ ਸਥਾਈ ਇਮੀਗ੍ਰੇਸ਼ਨ ਅਤੇ ਪਰਿਵਾਰ ਸ਼ੁਰੂ ਕਰਨ ਵਾਲੇ ਨੌਜਵਾਨਾਂ ਦੇ ਵਿੱਚ ਹੈ। ਕਾਉਂਸਲਰ ਜੈਨਿਸ ਲੂਕਸ ਦਾ ਕਹਿਣਾ ਹੈ ਕਿ ਵਿਨੀਪੈਗ ਨੂੰ ਇੱਕ ਆਕਾਰ ਦੇ ਫਿਟ ਆਲ ਫੈਡਰਲ ਨੀਤੀ ਦਾ ਛੋਟਾ ਅੰਤ ਮਿਲਿਆ ਹੈ। ਆਪਣੀ ਸ਼ੁਰੂਆਤੀ ਘੋਸ਼ਣਾ ਵਿੱਚ ਫੈਡਰਲ ਸਰਕਾਰ ਨੇ ਕਿਹਾ ਹੈ ਕਿ ਉਸਨੇ ਆਬਾਦੀ ਦੇ ਆਧਾਰ ਤੇ ਵਿਅਕਤੀਗਤ, ਸੂਬਾਈ ਅਤੇ ਖੇਤਰੀ ਕੈਪਾਂ ਬਣਾਈਆਂ, ਪਰ ਲੂਕਸ ਅਤੇ ਡੇਵਿਡਸਨ ਵਿਅਕਤੀਗਤ ਭਾਈਚਾਰਿਆਂ ਅਤੇ ਸੰਸਥਾਵਾਂ ਲਈ ਨੀਤੀ ਨੂੰ ਮੁੜ ਮੁਲਾਂਕਣ ਕਰਨਾ ਚਾਹੁੰਦੇ ਨੇ। ਮੈਨੀਟੋਬਾ ਯੂਨੀਵਰਸਿਟੀ ਲਈ ਉਹ ਗੱਲਬਾਤ ਜਲਦੀ ਨਹੀਂ ਆ ਸਕਦੀ। ਇੱਕ ਈਮੇਲ ਬਿਆਨ ਦੇ ਵਿੱਚ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਦਾ ਕਹਿਣਾ ਹੈ ਕਿ ਉਹ ਇਸ ਸਾਲ ਦੇ ਅੰਤ ਵਿੱਚ ਦੋ ਹਜ਼ਾਰ ਪੱਚੀ ਵਿੱਚ ਕਿੰਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਵੀਕਾਰ ਕਰਦੇ ਨੇ, ਇਸ ਦਾ ਮੁੜ ਮੁਲਾਂਕਣ ਕਰਨਗੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।